ਦੇਖੋ, ਇੱਕ ਗੱਲ ਬੜੀ ਜ਼ਰੂਰੀ ਹੈ ਔਰ ਤੁਹਾਡੇ ਲਈ ਹੈਡਲਾਈਨ ਦੇ ਦਿੰਦਾ ਮੈਂ। ਅਕਾਲੀ ਦਲ, ਬੀਜੇਪੀ ਹੋਵੇ ਚਾਹੇ ਕਾਂਗਰਸ, ਇਹਨਾਂ ਦੀ ਲੜਾਈ ਹੈ ਆਪਣੇ ਪੁੱਤਾਂ ਨੂੰ ਔਰ ਆਪਣੇ ਜਿਹੜੇ ਰਾਜਨੀਤੀ ਤੋਂ ਬਣਾਏ ਸਰਮਾਏ ਨੂੰ ਬਚਾਉਣ। ਸਾਡੀ ਲੜਾਈ ਆ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੇ ਪੁੱਤਾਂ ਦਾ ਭਵਿੱਖ ਬਿਹਤਰ ਬਣਾਉਣਾ। ਅਸੀਂ ਉਹ ਲੜਾਈ ਲੜ। ਲੋਕ ਸਭਾ ਦੀ ਜਿਹੜੀ ਚੋਣ ਹੈ 2024 ਵਾਲੀ, ਬੜੀ ਇੰਪੋਰਟੈਂਟ ਚੋਣ ਹੈ। ਬੇਸਿਕਲੀ ਇਹ ਇਲੈਕਸ਼ਨ ਜਿਹੜਾ ਹੈ ਦੇਸ਼ ਦੇ ਲੋਕਤੰਤਰ ਔਰ ਸੰਵਿਧਾਨ ਨੂੰ ਬਚਾਉਣਾ। ਔਰ ਅਸੀਂ ਲੋਕਾਂ ਨੂੰ ਗੁਜ਼ਾਰਿਸ਼ ਕਰ ਰਹੇ ਹਾਂ ਕਿ ਜਿਸ ਤਰੀਕੇ ਨਾਲ ਮਾਨ ਸਾਹਿਬ ਦੀ ਅਗਵਾਈ 'ਚ, ਤਾਂ ਡਾਕਟਰ ਸਾਹਿਬ ਨੇ ਦੱਸੀ ਇੱਕ ਗੱਲ, 2 ਸਾਲਾਂ 'ਚ ਬਹੁਤ ਸ਼ਾਨਦਾਰ ਇਨੀਸ਼ੀਏਟਿਵ ਲਏ ਆ, ਕੰਮ ਸ਼ੁਰੂ ਕੀਤੇ ਆ, ਨਾਲ ਨਾਲ ਅੱਜ ਦੇਸ਼ ਨੂੰ ਬਚਾਉਣ ਦੀ ਵੀ ਗੱਲ ਹੈ। ਔਰ ਸਾਡੇ ਲੀਡਰ ਅਰਵਿੰਦ ਕੇਜਰੀਵਾਲ ਜੀ ਜਿਹੜੇ ਆ, ਉਹ ਡੈਮੋਕ੍ਰੈਟਿਕ ਸੈਟਅਪ ਨੂੰ ਬਚਾਉਣ ਦੀ ਲੜਾਈ ਦੇ ਕਾਰਨ ਜੇਲ੍ਹ ਦੇ ਅੰਦਰ ਹੈ। ਔਰ ਦੇਸ਼ ਦਾ ਭਾਈਚਾਰਾ, ਦੇਸ਼ ਦਾ ਸੰਵਿਧਾਨ ਔਰ ਲੋਕਤੰਤਰ ਬਚਾਉਣ ਲਈ ਅਸੀਂ ਘਰ ਘਰ ਲੋਕਾਂ ਕੋਲ ਜਾ ਰਹੇ ਹਾਂ ਕਿ 1 ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੇ 13 ਲੋਕ ਉਹ ਭੇਜੋ ਜਿਹੜੇ ਪਾਰਲੀਮੈਂਟ 'ਚ ਪੰਜਾਬ ਦੇ ਖੋਹੇ ਜਾ ਰਹੇ ਹੱਕਾਂ ਤੇ, ਦੇਸ਼ 'ਚ ਵੱਧ ਰਹੀ ਨਫ਼ਰਤੀ ਹਿੰਸਾ, ਦੇਸ਼ ਦੇ ਸੰਵਿਧਾਨ ਔਰ ਪੂਰੇ ਜਿਹੜੇ ਇੰਸਟੀਟਿਊਸ਼ਨਸ ਹੈ ਸਾਡੇ ਡੈਮੋਕ੍ਰੈਟਿਕ, ਉਹਨਾਂ ਨੂੰ ਬਚਾਉਣ ਵਾਸਤੇ ਆਪਣੀ ਲੜਾਈ ਲੜਨ ਔਰ ਪਹਿਰਾ ਦੇਣ ਦੇਸ਼ ਦੇ ਹੱਕਾਂ ਤੇ। ਬਹੁਤ ਇੰਪੋਰਟੈਂਟ ਇਲੈਕਸ਼ਨ ਹੈ। ਔਰ ਲੋਕ ਜਿਹੜੇ ਪੰਜਾਬ ਦੇ ਆ, ਇਹਨਾਂ ਨੇ ਹਮੇਸ਼ਾ ਹੀ ਪੰਜਾਬ ਦੀ ਹੀ ਨਹੀਂ, ਦੇਸ਼ ਦੀ ਲੜਾਈ ਵੱਧ ਚੜ੍ਹ ਕੇ ਲੜੀ ਹੈ। ਅੱਜ ਵੀ ਜਿਹੜੇ ਲੋਕ ਹੈ ਫੁੱਲ ਇੱਕ ਪਾਸੇ ਤੇ ਮਾਨ ਸਾਹਿਬ ਦੀ ਸਰਕਾਰ ਤੋਂ ਬਹੁਤ ਸੈਟੀਸਫਾਈਡ ਹੈ, ਸੰਤੁਸ਼ਟ ਹੈ, ਚਾਹੇ ਜਵਾਨ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਸਾਡਾ ਕਾਰੋਬਾਰੀ ਹੈ, ਦੁਕਾਨਦਾਰ ਹੈ, ਈਵਨ ਕਰਮਚਾਰੀ ਵੀ ਜਿਸ ਤਰੀਕੇ ਨਾਲ, ਕਿਉਂਕਿ ਤਮਾਮ ਜਿਹੜੇ ਉਪਰਾਲੇ 2 ਸਾਲਾਂ 'ਚ ਹੋਏ ਆ, ਕਰਮਚਾਰੀ ਵੀ ਖੁਸ਼ ਹੈ। ਔਰ ਨਾਲ ਨਾਲ ਲੋਕਾਂ ਨੇ ਸਾਨੂੰ ਇਸ ਗੱਲ ਦਾ ਭਰੋਸਾ ਦਿੱਤਾ ਹੈ, ਚਮਕੌਰ ਸਾਹਿਬ ਵਾਲੇ, ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਵੱਖ ਵੱਖ ਹਲਕਿਆਂ ਨੇ, ਕਿ ਲੋਕਤੰਤਰ ਨੂੰ ਬਚਾਉਣ 'ਚ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਹੈ, ਭਗਵੰਤ ਮਾਨ ਜੀ ਦੇ ਨਾਲ ਹੈ, ਅਰਵਿੰਦ ਕੇਜਰੀਵਾਲ ਜੀ ਦੇ ਨਾਲ ਹੈ। ਔਰ ਸ਼੍ਰੀ ਅਨੰਦਪੁਰ ਸਾਹਿਬ ਵਰਗੀ ਜਿਹੜੀ ਪਵਿੱਤਰ ਧਰਤੀ ਹੈ, ਉੱਥੋਂ ਲੋਕ ਸਭਾ ਦੀ ਸੀਟ ਜਿੱਤ ਕੇ ਜਿਹੜਾ ਹੈ ਉਹ ਮਾਨ ਸਾਹਿਬ ਦੀ ਝੋਲੀ 'ਚ ਉਹ ਪਾਉਣਗੇ। ਇਹ ਵਾਰ-ਵਾਰ ਲੋਕ ਕਮਿਟਮੈਂਟ ਦੇ ਰਹੇ।
ਕੰਗ ਸਾਹਿਬ, ਲਗਭਗ 2.25 ਸਾਲ ਤੋਂ ਤੁਸੀਂ ਲੋਕ ਸਭਾ ਅਨੰਦਪੁਰ ਸਾਹਿਬ ਦੇ ਇੰਚਾਰਜ ਹੋ।
ਜੀ।
ਇਹ ਪੂਰਾ ਹਲਕਾ ਟਿਪਸ ਤੇ ਹੈ ਤੁਹਾਡੇ, ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਕਿਹੜੀ ਚੀਜ਼ ਹੈ ਜਿਹੜੀ ਐਨਾਲਾਈਜ਼ ਕੀਤੀ ਗਈ ਹੁਣ ਤੱਕ?
ਦੇਖੋ, ਗੱਲ ਇਹ ਹੈ, ਜੇ ਸੀਰੀਅਸਲੀ ਔਰ ਬੜੀ ਗੰਭੀਰਤਾ ਨਾਲ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਮਾਨ ਸਾਹਿਬ ਨੇ 2 ਸਾਲਾਂ 'ਚ ਕੰਮ ਕੀਤਾ, ਜਵਾਬਦੇਹੀ ਨਾਲ ਵੀ ਕੀਤਾ ਔਰ ਜ਼ਿੰਮੇਵਾਰੀ ਨਾਲ ਵੀ ਕੀਤਾ। 42,000 ਤੋਂ ਵੱਧ ਨੌਕਰੀਆਂ ਅਸੀਂ ਪਿੰਡਾਂ 'ਚ ਠੋਕ ਕੇ ਕਹਿੰਦੇ ਆ, ਕੋਈ ਇੱਕ ਬੰਦਾ ਦੱਸ ਦੇ ਰਿਸ਼ਵਤ ਲਈ ਹੋਵੇ। 800 ਕਲੀਨਿਕ ਬਣਾਏ ਆ, 1.5 ਕਰੋੜ ਲੋਕਾਂ ਨੂੰ ਫ੍ਰੀ ਦਵਾਈ ਦਿੱਤੀ ਆ, ਠੋਕ ਕੇ ਕਹਿੰਦੇ ਆ। ਔਰ ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦੀ ਦਵਾਈ, 90% ਬਿਜਲੀ ਫ੍ਰੀ ਹੋਈ ਆ। ਹਾਊਸ ਹੋਲਡ ਬੰਦੇ ਖੜੇ ਹੋ ਕੇ ਕਹਿੰਦੇ ਆ ਮੀਟਿੰਗ।
ਦੇਖੋ, ਲੋਕਾਂ ਨੂੰ ਕੀ ਚਾਹੀਦਾ? ਕਿਸਾਨਾਂ ਨੂੰ ਸਭ ਤੋਂ ਵੱਧ ਗੰਨੇ ਦਾ ਰੇਟ ਸਰਕਾਰ ਮਾਨ ਸਾਹਿਬ ਦੀ ਦੇ ਰਹੀ। ਅੱਜ ਬਿਜਲੀ ਜਿਹੜੀ ਮੋਟਰਾਂ ਵਾਲੀ ਆ, ਉਹਦੇ ਨਾਲ ਮੈਂ ਤੁਹਾਨੂੰ ਇੱਕ ਇੰਸਟਾਂਸ ਨੂੰ ਦੱਸਦਾ। ਨਵਾਂ ਸ਼ਹਿਰ 'ਚ ਮੈਂ 3 ਦਿਨ ਪਹਿਲਾਂ ਮੀਟਿੰਗ ਆ, ਲੋਕ ਖੜੇ ਹੋ ਕੇ ਬੋਲੇ ਵੀ ਸਾਡਾ 2 ਤੋਂ 2.5 ਲੱਖ ਰੁਪਈਆ ਹਰ ਸਾਲ ਦਾ ਬਚ ਰਿਹਾ ਕਿਸਾਨਾਂ ਦਾ, ਕਿਉਂਕਿ ਬਿਜਲੀ ਨਿਰਵਿਘਨ ਮਿਲ ਰਹੀ ਹੈ। ਇਸ ਕਰਕੇ ਉਪਲਬਧੀਆਂ ਨੂੰ ਲੈ ਕੇ ਲੋਕ ਮਾਨ ਸਾਹਿਬ ਦੇ ਨਾਲ ਹੈ। ਦੂਜੀ ਜਿਹੜੀ ਤੁਸੀਂ ਗੱਲ ਕਹੀ ਆ, ਲੋਕਾਂ ਨੂੰ ਪਤਾ ਹੈ ਕਿ ਅਕਾਲੀ ਦਲ ਬਾਦਲ ਨੂੰ ਵੋਟ ਪਾਈ, ਉਹ ਵੀ ਭਾਜਪਾ ਦੇ ਖਾਤੇ 'ਚ ਹੈ, ਤੇ ਕਾਂਗਰਸ ਨੂੰ ਵੋਟ ਪਾਈ, ਉਹਨੇ ਵੀ ਫਾਇਦਾ ਬੀਜੇਪੀ ਦਾ ਹੀ ਕਰਨਾ ਹੈ। ਲੋਕਤੰਤਰ ਦੀ ਲੜਾਈ ਅਗਰ ਲੜਨੀ ਔਰ ਦੇਸ਼ ਦੀ ਲੋਕਸ਼ਾਹੀ ਨੂੰ ਬਚਾਉਣਾ ਹੈ, ਤੇ ਉਹ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਤੇ ਭਰੋਸਾ ਕਰਦੇ ਆ। ਔਰ ਤੁਸੀਂ ਦੇਖੋਗੇ 1 ਜੂਨ ਤੋਂ ਬਾਅਦ ਜਦੋਂ 4 ਜੂਨ ਨੂੰ ਰਿਜ਼ਲਟ ਹੋਣਗੇ, ਵਨ ਸਾਈਡਡ ਜਿਹੜੀ ਆਮ ਆਦਮੀ ਪਾਰਟੀ 13 ਸੀਟਾਂ ਜਿੱਤੂਗੀ।